ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਪਿੰਡ ਮਹਿੰਦੀਪੁਰ ਵਿੱਚ ਪਿਛਲੇ 7 ਤਰੀਕ ਤੋਂ ਲਗਾਤਾਰ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਨੇ ਤੇ 16 ਤਰੀਕ ਨੂੰ ਮਨਾਇਆ ਜਾਣਾ। 12 ਫਰਵਰੀ ਨੂੰ ਨਿਸ਼ਾਨ ਸਾਹਿਬ ਦੀ ਰਸਮ ਅਦਾ ਕਰਨ ਉਪਰੰਤ ਕੇਕ ਕੱਟੇ ਗਏ ਅਤੇ ਉਪਰੰਤ ਦੁੱਧ ਪਕੌੜਿਆਂ ਦਾ ਲੰਗਰ ਅਤੇ ਇੱਕ ਮਜੀਸ਼ੀਅਨ, ਜੱਸੀ ਮਜੀਸ਼ੀਅਨ ਨੇ ਜਾਦੂ ਵੀ ਦਿਖਾਇਆ। ਸੋ ਪਿਛਲੇ 7 ਫਰਵਰੀ ਤੋਂ ਸਹਿਜ ਪਾਠ ਦੇ ਜਾਪ ਆਰੰਭ ਹੋਏ ਸਨ। ਉਸ ਤੋਂ ਉਪਰੰਤ 9 ਫਰਵਰੀ ਤੋਂ ਲਗਾਤਾਰ ਪ੍ਰਭਾਤ ਫੇਰੀਆਂ ਅਤੇ ਸ਼ਾਮ ਨੂੰ ਚੌਂਕੀਆਂ, ਪਿੰਡ ਦੀ ਗਲੀ ਗਲੀ ਵਿੱਚ ਘੁੰਮਦੇ ਹੋਏ ਸੰਗਤਾਂ ਗੁਰੂ ਦਾ ਗੁਣਗਾਨ ਕਰ ਰਹੀਆਂ ਨੇ। 16 ਤਰੀਕ ਨੂੰ ਸਹਿਜ ਜਾਪਾਂ ਦੇ ਪਾਠਾਂ ਦੇ ਭੋਗ ਪਾਏ ਜਾਣਗੇ। ਉਪਰੰਤ ਕੀਰਤਨ ਦਰਬਾਰ ਹੋਏਗਾ, ਬਹੁਤ ਸਾਰੇ ਮਾਨ ਸਨਮਾਨ ਹੋਣਗੇ ਅਤੇ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਜਾਏਗਾ। ਸੋ ਸਾਰੇ ਹੀ ਇਲਾਕਾ ਨਿਵਾਸੀ ਸੱਜਣਾਂ ਨੂੰ ਬੇਨਤੀ ਹੈ ਕਿ ਮਹਿੰਦੀਪੁਰ ਜ਼ਰੂਰ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੁਹਾਨੂੰ ਦਿਖਾਲਦੇ ਹਾਂ ਪਿਛਲੇ 3-4 ਦਿਨ ਤੋਂ ਪ੍ਰਭਾਤ ਫੇਰੀਆਂ। ਸਾਧ ਸੰਗਤ ਜੀ, ਇਹ ਦੂਜਾ ਪਾਰਟ ਆ। ਪਹਿਲੇ ਪਾਰਟ ਵਿੱਚ ਤੁਹਾਨੂੰ ਪਹਿਲੇ 3 ਦਿਨ ਦੀਆਂ ਪ੍ਰਭਾਤ ਫੇਰੀਆਂ ਦਿਖਾਈਆਂ ਸੀ। ਹੁਣ ਤੁਸੀਂ ਦੇਖੋ ਅਗਲੀਆਂ ਪ੍ਰਭਾਤ ਫੇਰੀਆਂ ਤੇ ਪ੍ਰੋਗਰਾਮ ਤੋਂ ਇੱਕ ਦਿਨ ਪਹਿਲਾਂ ਦਾ ਕੀ ਕੀ ਹੋਇਆ।
ਤੇਰੇ ਆਉਣੇ ਦਾ ਸਤਿਗੁਰੂ ਚਾਅ ਹੋ ਗਿਆ, ਤੇਰੇ ਆਉਣੇ ਦਾ ਸਤਿਗੁਰੂ ਚਾਅ ਹੋ ਗਿਆ। ਤੇਰੀ ਦੀਦ ਕਰ ਦਿਲ ਦਰਿਆ ਹੋ ਗਿਆ, ਤੇਰੀ ਦੀਦ ਕਰ ਦਿਲ ਦਰਿਆ ਹੋ ਗਿਆ, ਤੇਰੀ ਦੀਦ ਕਰ ਦਿਲ ਦਰਿਆ ਹੋ ਗਿਆ, ਤੇਰੀ ਦੀਦ ਕਰ ਦਿਲ ਦਰਿਆ ਹੋ ਗਿਆ। ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚਾੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਬੱਚਿਆਂ ਦੇ ਟੋਟੇ ਕਰਵਾ ਕੇ ਝੋਲੀਆਂ ਵਿੱਚ ਪਵਾਏ, ਅਸਹਿ ਤੇ ਅੱਗੇ ਕਰ ਸਹਾਰੇ। ਪੁੱਠੀਆਂ ਖੱਲਾਂ ਲੁਹਾਈਆਂ, ਸਿੱਖੀ ਸਿਦਕ ਨਹੀਂ ਹਾਰਿਆ, ਮਨ ਅਡੋਲ ਰੱਖਿਆ। ਤਿਨ੍ਹਾਂ ਗੁਰਮੁਖ ਪਿਆਰਿਆਂ, ਸਚਿਆਰਾਂ, ਸੰਤਾਂ, ਅਵਤਾਰਾਂ, ਸ਼ਹੀਦਾਂ, ਮੁਰੀਦਾਂ, ਭਗਤਾਂ ਦੀ ਕਮਾਈ ਦਾ, ਅਵਤਾਰਾਂ ਦੀ ਕਮਾਈ ਦਾ ਧਿਆਨ ਧਰ ਕੇ ਸਾਧ ਸੰਗਤ ਜੀ, ਬੋਲੋ ਜੀ, ਬੋਲੋ ਜੀ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ ਰਹੇ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ, ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਕੇ ਰਾਖੇ ਆਪ ਅਕਾਲ ਪੁਰਖ। ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰੇ ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰੇ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਨਿਮਾਣ ਦੇ ਮਾਣ ਸਤਿਗੁਰ, ਨਿਤਾਣ ਦੇ ਤਾਣ। ਮੂਰਤ ਘੜੀ ਧੰਨ ਮੂਰਤ ਮੂਰਤ ਪਰਸਾਰ। ਧੰਨ ਸੋ ਦਿਨਸ ਸੰਜੋਗੜਾ, ਜਿਤ ਡਿਠਾ ਗੁਰ ਦਰਸਾਰ। ਹੇ ਦਾਤਾਰ ਪਾਤਸ਼ਾਹ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ, ਨਿਮਖ ਇਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਦਾਤਾਰ ਪਾਤਸ਼ਾਹ। ਐਸੀ ਲਾਲ ਤੁਝ ਬਿਨ ਕੌਣ ਕਰੇ ਗਰੀਬ ਨਿਵਾਜ ਗੁਸਈਆ, ਮੇਰਾ ਮਾਥੇ ਛਤਰ ਧਰੇ। ਵਾਹਿਗੁਰੂ। ਜਾ ਕੀ ਛੋਤ ਜਗਤ ਕੋ ਲੋਕ ਹੈ, ਤਾ ਪਰ ਤੂੰ ਹੀ ਟਰੇ, ਨੀਚ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੇ। ਨਾਮਦੇਵ ਕਬੀਰ ਤਿਰਲੋਚਨ ਸਧਨਾ ਸੈਨ ਤਰੇ, ਕਹੈ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ, ਆਪ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਸੱਚੇ ਪਾਤਸ਼ਾਹ, ਹੇ ਦਾਤਾਰ ਪਾਤਸ਼ਾਹ, ਅੰਮ੍ਰਿਤ ਵੇਲੇ ਅੱਜ ਆਪ ਦੀ ਸੰਗਤਾਂ ਦੇ ਸੇਵਕ ਪਰਿਵਾਰ ਭਾਈ ਸਾਹਿਬ ਭਾਈ ਸੁੱਚਾ ਸਿੰਘ ਜੀ ਸਨਨ ਕੈਨੇਡਾ ਨਿਵਾਸੀ, ਤਿਨਾਂ ਦੇ ਗ੍ਰਹਿ ਵਿਖੇ ਪਾਸ ਨੇ ਸੱਚੇ ਪਾਤਸ਼ਾਹ ਆਪ ਜੀ ਦਾ ਸਿੰਘਾਸਨ ਸਜਿਆ। ਕਰੋ ਸੇਵਕ ਪਰਿਵਾਰ ਤੇ ਕਿਰਪਾ, ਮਿਹਰ ਭਰਿਆ ਹੱਥ ਰੱਖਣਾ ਦਾਤਾਰ ਪਾਤਸ਼ਾਹ। ਸੇਵਕ ਪਰਿਵਾਰ ਦੀ ਦੇਸਾਂ ਪ੍ਰਦੇਸਾਂ ਵਿੱਚ ਰੱਖਿਆ ਕਰਨੀ ਸੱਚੇ ਪਾਤਸ਼ਾਹ, ਜਿੱਥੇ ਭਾਵੇ ਤਿੱਥੇ ਰੱਖਣਾ, ਜਿੱਥੇ ਨਾ ਭਾਵੇ ਤਿੱਥੇ ਨਾ ਰੱਖਣਾ। ਦੁੱਖਾਂ ਕਲੇਸ਼ਾਂ ਦਾ ਨਾਸ, ਨਾਮ ਤੇ ਸੁੱਖਾਂ ਦਾ ਪ੍ਰਗਾਸ ਕਰਨਾ ਸੱਚੇ ਪਾਤਸ਼ਾਹ। ਹੇ ਦਾਤਾਰ ਪਾਤਸ਼ਾਹ, ਸੇਵਕ ਪਰਿਵਾਰ ਦੇ ਵੱਲੋਂ ਸੱਚੇ ਪਾਤਸ਼ਾਹ।
ਬੋਲੇ ਸੋ ਨਿਰਭੈ। ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ। गली गली से आई आवाज, गली गली से आई आवाज। एक, दो, तीन, एक, दो, तीन, चार, एक, दो, तीन, चार, पाँच, छः, सात, आठ, पाँच, छः, सात, आठ। जो बोले सो निरभै। ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ। ਗਲੀ ਗਲੀ ਸੇ ਆਈ ਆਵਾਜ਼। ਜੈ ਰਵਿਦਾਸ, ਜੈ ਰਵਿਦਾਸ। ਗਲੀ ਗਲੀ ਸੇ ਆਈ ਆਵਾਜ਼। ਜੈ ਰਵਿਦਾਸ, ਜੈ ਰਵਿਦਾਸ। ਗਲੀ ਗਲੀ ਸੇ ਆਈ ਆਵਾਜ਼। ਜੈ ਰਵਿਦਾਸ, ਜੈ ਰਵਿਦਾਸ, ਜੈ ਰਵਿਦਾਸ। ਜੈ ਰਵਿਦਾਸ, ਜੈ ਰਵਿਦਾਸ। ਬੀਬੀਆਂ ਵੀ ਬੋਲਣ, ਬੀਬੀਆਂ ਵੀ ਬੋਲਣ। ਜੈ ਰਵਿਦਾਸ, ਜੈ ਰਵਿਦਾਸ। ਬੋਲਣ ਨਹੀਂ ਲੱਗਦਾ, ਬੋਲਣ ਨਹੀਂ ਲੱਗਦਾ। ਜੈ ਰਵਿਦਾਸ। ਬੱਚੇ ਵੀ ਬੋਲਣ, ਬੱਚੇ ਵੀ ਬੋਲਣ, ਵੀਰੇ ਵੀ ਬੋਲਣ, ਵੀਰੇ ਵੀ ਬੋਲਣ। ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ। ਗਲੀ ਗਲੀ ਸੇ ਆਈ ਆਵਾਜ਼, ਗਲੀ ਗਲੀ ਸੇ ਆਈ ਆਵਾਜ਼। ਜੈ ਰਵਿਦਾਸ, ਜੈ ਰਵਿਦਾਸ। ਬੋਲੇ ਸੋ ਨਿਹਾਲ। ਬੋਲੇ।
ਮੱਚ ਗਈ ਬੜੀ ਦੁਹਾਈ ਰੇ, ਮੀਰਾ ਆਈ ਰੇ, ਮੀਰਾ ਆਈ ਰੇ। ਮੀਰਾ ਨੂੰ ਸੀ ਜ਼ਹਿਰ ਪਿਲਾਇਆ, ਗਲ ਸੱਪਾਂ ਦਾ ਹਾਰ ਸੀ ਪਾਇਆ।
ਓ ਕਿਰਪਾ ਕੀਤੀ ਐਸੀ ਸਤਿਗੁਰ, ਮੀਰਾ ਦੀ ਹੋਈ ਚੜ੍ਹਾਈ ਏ। ਮੀਰਾ ਆਈ ਰੇ, ਮੀਰਾ ਆਈ ਰੇ। ਰਾਮ ਰਤਨ ਧਨ। ਮੀਰਾ ਆਈ ਰੇ, ਆਈ ਰੇ, ਮੀਰਾ ਆਈ ਰੇ। ਰਵਿਦਾਸ ਗੁਰੂ ਦੇ ਦੁਆਰੇ, ਗੁਰੂ ਰਵਿਦਾਸ ਦੇ ਦੁਆਰੇ, ਮੀਰਾ ਆਪ ਆ ਕੇ ਕੁੰਡੀ ਖੜਕਾਈ ਏ। ਮੀਰਾ ਆਈ ਰੇ, ਮੀਰਾ ਆਈ ਰੇ। ਮੀਰਾ ਆਈ ਰੇ, ਆਈ ਰੇ, ਮੀਰਾ ਆਈ ਰੇ। ਮੀਰਾ ਆਈ ਰੇ, ਆਈ ਰੇ, ਮੀਰਾ ਆਈ ਰੇ। ਮੀਰਾ ਆਈ ਰੇ, ਆਈ ਰੇ, ਮੀਰਾ ਆਈ ਰੇ। ਰਵਿਦਾਸ ਗੁਰੂ ਦੇ ਦੁਆਰੇ, ਗੁਰੂ ਰਵਿਦਾਸ ਦੇ ਦੁਆਰੇ, ਮੀਰਾ ਆਪ ਆ ਕੇ ਕੁੰਡੀ ਖੜਕਾਈ ਏ। ਮੀਰਾ ਆਈ ਰੇ, ਮੀਰਾ। ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਕਿ ਲੰਗਰ ਸ਼ੁਰੂ ਕਰ ਦਿਓ। ਪਹਿਲਾਂ ਵੀਰ ਲੰਗਰ ਛਕ ਲੈਣਗੇ, ਤੋਂ ਬਾਅਦ ਭੈਣਾਂ ਛਕਣਗੀਆਂ। ਸੇਵਾਦਾਰ ਵੀਰਾਂ ਨੂੰ ਬੇਨਤੀ ਆ, ਲੰਗਰ ਸ਼ੁਰੂ ਕਰਵਾ ਦਿਓ। ਮੀਰਾ ਆਈ ਰੇ, ਆਈ ਰੇ, ਮੀਰਾ ਆਈ ਰੇ। ਕ੍ਰਿਸ਼ਨ ਮੀਰਾ ਦੇ ਸੁਪਨੇ ਆਇਆ। ਰਵਿਦਾਸ ਗੁਰੂ ਦਾ ਪਤਾ ਬਤਾਇਆ। ਬ੍ਰਹਮ ਗਿਆਨ ਦੀ ਦਾਤ ਦੇ ਕੇ ਮੀਰਾ ਦੀ ਅਲਖ ਜਗਾਈ ਏ। ਮੀਰਾ ਆਈ ਰੇ,
ਮੀਰਾ ਆਈ ਰੇ, ਮੀਰਾ ਆਈ ਰੇ, ਮੀਰਾ ਆਈ ਰੇ।
ਮੀਰਾ ਆਈ ਰੇ, ਆਈ ਰੇ, ਮੀਰਾ ਆਈ ਰੇ। ਮੀਰਾ ਆਈ ਰੇ, ਆਈ ਰੇ, ਮੀਰਾ ਆਈ ਰੇ।
ਲਾਲ ਜੀ, ਹੇ ਦਾਤਾਰ ਪਾਤਸ਼ਾਹ ਸੋਮਨਾਥ ਜੀ ਦੇ ਪਰਿਵਾਰ ਨੇ ਸੱਚੇ ਪਾਤਸ਼ਾਹ ਜੀ ਆਪ ਜੀਆਂ ਦੇ ਚਰਨ ਸੇਵਕ ਪਰਿਵਾਰ ਦੇ ਪੈਰ ਕੇ ਪਰਸੇ ਨੇ। ਹੇ ਦਾਤਾਰ ਪਾਤਸ਼ਾਹ, ਆਪ ਜੀ ਦੀ ਕਿਰਪਾ ਦੇ ਨਾਲ ਹੀ ਜਸ ਗਾਇਨ ਕੀਤਾ ਗਿਆ। ਸੱਚੇ ਪਾਤਸ਼ਾਹ, ਸੇਵਕ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ। ਸੇਵਕ ਪਰਿਵਾਰ ਦੇ ਗੁਰਮਤਿ ਅਨੁਸਾਰ ਮਨੋਕਾਮਨਾ ਪੂਰਨ ਕਰਨੀ, ਕਾਰਜ ਸੁਹੇਲੇ ਕਰਨੇ। ਸੇਵਕ ਪਰਿਵਾਰ ਦੇ ਸੱਚੇ ਪਾਤਸ਼ਾਹ ਨਵ ਗ੍ਰਹਿ ਤੇ ਸੱਚੇ ਪਾਤਸ਼ਾਹ ਆਪ ਦੇ ਚਰਨ ਸੇਵਕ ਪਰਿਵਾਰ ਦੇ ਗ੍ਰਹਿ ਵਿੱਚ ਪਰਸੇ ਨੇ। ਸੇਵਕ ਪਰਿਵਾਰਾਂ ਦੇ ਰਹਿੰਦੇ ਕਾਰਜ ਆਪ ਜੀ ਨੇ ਅੰਗ ਸੰਗ ਸਹਾਈ ਹੋ ਕੇ ਸੁਹੇਲੜੇ ਕਰਨੇ। ਤੇਰੇ ਘਰ ਮੈਂ ਸੋ ਹਰ ਜਨ ਪਹਿਲੇ ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ। ਸਾਧ ਸੰਗ ਮਿਲ ਕੀਨੋ ਦਾਨ, ਸਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸੇਵਕ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ। ਸੇਵਕ ਪਰਿਵਾਰ ਦੇ ਵੱਲੋਂ ਦਾਤਾਰ ਪਾਤਸ਼ਾਹ ਆਪ ਜੀ ਦੀ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਰਹਿਮੋ ਕਰਮ ਸਦਕਾ ਸੱਚੇ ਪਾਤਸ਼ਾਹ ਜੋ ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਸੰਗਤਾਂ ਪਹੁੰਚੀਆਂ ਨੇ, ਦਾਤਾਰ ਪਾਤਸ਼ਾਹ ਆਪ ਜੀ ਦੇ ਮਹਿਲਾਂ ਦੇ ਵਾਸਤੇ ਆਪ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ 1100 ਰੁਪਏ ਭੇਟਾ ਕੀਤੇ ਨੇ। ਸੇਵਕ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ ਸੰਗਤਾਂ ਦੇ ਵਾਸਤੇ ਦਾਤਾਰ ਪਾਤਸ਼ਾਹ ਆਪ ਦੀ ਕਿਰਪਾ ਦੇ ਅਨੁਸਾਰ ਆਪ ਜੀ ਦੇ ਹਜ਼ੂਰ ਚਾਹਾਂ ਦੇ ਲੰਗਰ ਸਜ ਕੇ ਹਾਜ਼ਰ ਨੇ, ਪ੍ਰਸ਼ਾਦ ਸਜ ਕੇ ਹਾਜ਼ਰ ਹੈ, ਜੋਤ ਹਾਜ਼ਰ। ਸੱਚੇ ਪਾਤਸ਼ਾਹ ਆਪ ਜੀ ਪ੍ਰਵਾਨ ਕਰੋ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪਰਿਵਾਰ। ਨਿਤਾਂ ਦੇ ਤਾਂ ਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪਤ ਰੱਖਣ ਵਾਲੇ ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੇ ਚਰਨਾਂ ਦੇ ਵਿੱਚ ਜੋਦੜੀ ਬੇਨਤੀ ਦਾਤਾਰ ਪਾਤਸ਼ਾਹ ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਕਲਯੁਗੀ ਬਹੁਤ ਚਬਰ ਛਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦਾ ਕੋਟਾਨ ਕੋਟਾਨ ਧੰਨਵਾਦ। ਆਪ ਜੀ ਦੀ ਕਿਰਪਾ ਦੇ ਦੁਆਰਾ ਦਾਤਾਰ ਪਾਤਸ਼ਾਹ ਪਿੰਡ ਮਹਿੰਦੀਪੁਰ ਦੇ ਸਮੂਹ ਸੰਗਤਾਂ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ, ਆਪ ਜੀ ਦੇ ਪਾਵਨ ਪ੍ਰਕਾਸ਼ ਪਰਬ ਨੂੰ ਮੁੱਖ ਰੱਖਦੀਆਂ ਹੋਈਆਂ ਪਿਛਲੇ ਕਈ ਰੋਜ਼ ਤੋਂ ਆਪ ਜੀ ਦੀਆਂ ਸੰਗਤਾਂ ਦਾਤਾਰ ਪਾਤਸ਼ਾਹ ਆਪ ਜੀ ਦੇ ਬੱਚੇ ਸ਼ਬਦ ਚੌਂਕੀ ਅੰਮ੍ਰਿਤ ਵੇਲੇ ਤੋਂ ਪ੍ਰਭਾਤ ਫੇਰੀਆਂ ਦੇ ਰੂਪ ਦੇ ਵਿੱਚ ਹਰੀ ਰਸ ਕੀਰਤਨ ਕਰਦੇ ਹੋਏ ਸੱਚੇ ਪਾਤਸ਼ਾਹ ਇਸ ਵਕਤ ਆਪ ਜੀ ਦੇ ਮਹਿਲਾਂ ਤੇ, ਆਪ ਜੀ ਦੇ ਮੰਦਰਾਂ ਤੇ, ਆਪ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਗੁਰਦੁਆਰਾ ਬਾਬਾ ਗੁਰਦੁਆਰਾ ਸਿੰਘ ਦਾਸ ਜੀ ਮਹਾਰਾਜ ਜੀ ਦੇ ਭਵਨਾਂ ਤੋਂ ਸੱਚੇ ਪਾਤਸ਼ਾਹ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਜੀ ਵਿਖੇ ਆਪਣੀਆਂ ਸੰਗਤਾਂ ਨੇ ਸ਼ਬਦ ਚੌਂਕੀ ਦਾ ਗਾਇਨ ਕੀਤਾ। ਫਿਰ ਦਾਤਾਰ ਪਾਤਸ਼ਾਹ ਆਪ ਜੀ ਦੇ ਬੱਚਿਆਂ ਤੋਂ ਸ਼ਬਦ ਚੌਂਕੀ ਗਾਇਨ ਕਰਦਿਆਂ, ਹਰੀ ਰਸ ਕੀਰਤਨ ਕਰਦਿਆਂ ਇੱਕ ਨਹੀਂ ਸੁਭਾਵਿਕ ਹੀ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਾ ਪ੍ਰਵਾਨ ਕਰਨੀ ਦਾਤਾਰ ਪਾਤਸ਼ਾਹ। ਫਿਰ ਦਾਤਾਰ
ਸੇਵਾ। ਇੱਕ ਮਿੰਟ।